ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਅੱਜ ਦੀ ਸੂਟਾਂ ਦੀ ਕਲੈਕਸ਼ਨ ਬਹੁਤ ਹੀ ਹੈਵੀ ਲੈ ਕੇ ਆਂਦੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਵਿਆਹਾਂ ਸ਼ਾਦੀਆਂ ਪਾਰਟੀਆਂ ਲਈ ਆਪਾਂ ਸੂਟ ਐਡ ਕੀਤੇ ਹੋਏ ਨੇ। ਇਹ ਜਿਹੜਾ ਫੈਬਰਿਕ ਸ਼ਰਟ ਦਾ ਹੋਏਗਾ, ਪਿਓਰ ਤੁਹਾਨੂੰ ਕਰੇਪ ਵਿੱਚ ਮਿਲ ਜਾਏਗਾ। ਐਮਬ੍ਰੋਇਡਰੀ ਫੁੱਲ ਹੈਵੀ ਕੀਤੀ ਗਈ ਹੈ। ਨਾਲ ਬਾਟਮ ਵੀ ਹੋਏਗੀ ਪਲੇਨ ਕਰੇਪ ਦੀ। ਇਹ ਤੁਹਾਨੂੰ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਦੀ ਕੱਟ ਮਿਲੇਗੀ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ। ਜੇਕਰ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਓਨਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਢਾਈ ਪਰ ਮੀਟਰ ਦੇ ਅਕੋਰਡਿੰਗ ਸ਼ਰਟ ਵੀ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਹੋਣਗੇ। ਕਲਰ ਆਪਸ਼ਨ ਇਹਨਾਂ ਦੇ ਵਿੱਚ ਆਪਾਂ ਡਾਰਕ ਹੀ ਐਡ ਕੀਤੇ ਹੋਏ ਨੇ। ਪ੍ਰਾਈਸ ਜਿਹੜਾ ਹੋਏਗਾ ਉੱਪਰ ਲੱਗਾ ਹੋਇਆ। ਵਿਦਆਊਟ ਦੁਪੱਟਾ ਸੂਟ ਨੇ। ਅਗਰ ਕੋਈ ਵੀ ਸੂਟ ਆਰਡਰ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਤੁਸੀਂ ਮੇਰੇ WhatsApp number ਤੇ ਭੇਜ ਕੇ ਆਪਣੇ ਲਈ ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਪੇਮੈਂਟ ਜਿਹੜੀ ਹੋਏਗੀ, ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਤੁਸੀਂ ਢਾਈ ਮੀਟਰ ਤੋਂ ਉੱਪਰ ਜਿੰਨਾ ਮਰਜ਼ੀ ਫੈਬਰਿਕ ਲੈ ਸਕਦੇ ਹੋ। ਜੇਕਰ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਨਹੀਂ ਲੈਣਾ ਚਾਹੁੰਦੇ, ਤਾਂ ਸੂਟ ਦਾ ਪ੍ਰਾਈਸ ਆਪਾਂ ਮੈਂਸ਼ਨ ਕਰ ਦਿੱਤਾ। ਸ਼ਰਟ ਐਂਡ ਬਾਟਮ the combo ਹੋਏਗਾ। ਪ੍ਰਾਈਸ ਉੱਪਰ ਨਾਲ ਦੀ ਨਾਲ ਲੱਗਾ ਹੋਇਆ। ਅਗਲਾ ਜਿਹੜਾ ਫੈਬਰਿਕ ਹੋਏਗਾ ਸ਼ਰਟ ਦਾ ਹੋਏਗਾ, ਪਿਓਰ ਕਰੇਪ ਬਨਾਰਸੀ ਦੇ ਵਿੱਚ ਸ਼ਰਟ ਰਹੇਗੀ, ਨਾਲ ਬਾਟਮ ਹੋਏਗੀ ਪਲੇਨ ਕਰੇਪ ਦੀ। ਇਹ ਵੀ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਦਾ ਪ੍ਰਾਈਸ ਮੈਂਸ਼ਨ ਕਰ ਦਿੱਤਾ ਹੈ। ਵਿਦਆਊਟ ਦੁਪੱਟਾ ਸੂਟ ਹੋਏਗਾ। ਜੇਕਰ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਓਨਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਸ਼ਰਟ ਵੀ ਬਾਈ ਕਰ ਸਕਦੇ ਹੋ। ਇਹਨਾਂ ਦੇ ਵਿੱਚ ਵੀ ਕਲਰ ਆਪਸ਼ਨ ਸਾਰੇ ਡਾਰਕ ਹੀ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਮੇਰੇ WhatsApp number ਤੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਢਾਈ ਮੀਟਰ ਤੋਂ ਉੱਪਰ ਤੁਸੀਂ ਜਿੰਨਾ ਮਰਜ਼ੀ ਫੈਬਰਿਕ ਲੈ ਸਕਦੇ ਹੋ, ਢਾਈ ਮੀਟਰ ਤੋਂ ਘੱਟ ਤੁਸੀਂ ਆਰਡਰ ਨਹੀਂ ਕਰਵਾ ਸਕਦੇ। ਅਗਲਾ ਜਿਹੜਾ ਫੈਬਰਿਕ ਹੋਏਗਾ, ਤੁਹਾਨੂੰ ਪਿਓਰ ਮਲ ਚੰਦੇਰੀ ਵਿੱਚ ਮਿਲ ਜੇਗਾ। ਐਮਬ੍ਰੋਇਡਰੀ ਇਸ ਦੇ ਉੱਪਰ ਵੀ ਕੀਤੀ ਗਈ ਹੈ। ਪ੍ਰਾਈਸ ਆਪਾਂ ਸਾਰੇ ਹੀ ਸੂਟਾਂ ਦਾ ਨਾਲ ਦੀ ਨਾਲ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਉੱਪਰ ਕੀਤਾ ਹੁੰਦਾ। ਇਹਨਾਂ ਦੇ ਵਿੱਚ ਤੁਹਾਨੂੰ ਲਾਈਟ ਕਲਰ ਹੀ ਮਿਲ ਜਾਣਗੇ। ਬਹੁਤ ਹੀ ਪਿਆਰੇ ਸੂਟ ਰੈਡੀ ਕੀਤੇ ਗਏ ਨੇ। ਅਗਲਾ ਇਹ ਜਿਹੜਾ ਫੈਬਰਿਕ ਹੋਏਗਾ, ਤੁਹਾਨੂੰ ਪਿਓਰ ਜਾਰਜਟ ਟਿਸ਼ੂ ਦੇ ਵਿੱਚ ਮਿਲ ਜਾਏਗਾ। ਬਾਂਦਨੀ ਪ੍ਰਿੰਟ ਰਹੇਗਾ। ਐਮਬ੍ਰੋਇਡਰੀ ਵਰਕ ਬਹੁਤ ਹੀ ਪਿਆਰਾ ਕੀਤਾ ਹੋਇਆ। ਨਾਲ ਜਾਰਜਟ ਟਿਸ਼ੂ ਵਿੱਚ ਇਸ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਵੀ ਐਮਬ੍ਰੋਇਡਰੀ ਕੀਤੀ ਗਈ ਹੈ। ਪ੍ਰਾਈਸ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ। ਕਲਰ ਸਾਰੇ ਡਾਰਕ ਹੀ ਹੋਣਗੇ। ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਹੋਏਗਾ, ਇਹ ਤੁਹਾਨੂੰ ਪਿਓਰ ਬਨਾਰਸੀ ਬਰੋਕੇਡ ਦੇ ਵਿੱਚ ਮਿਲ ਜਾਏਗਾ। ਪ੍ਰਾਈਸ ਆਪਾਂ ਇਹਨਾਂ ਦਾ ਵੀ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਉੱਪਰ ਕੀਤਾ ਹੁੰਦਾ। ਤੁਸੀਂ ਢਾਈ ਮੀਟਰ ਤੋਂ ਉੱਪਰ ਜਿੰਨਾ ਮਰਜ਼ੀ ਸੂਟ ਫੈਬਰਿਕ ਬੁੱਕ ਕਰਵਾ ਸਕਦੇ ਹੋ। ਜੇਕਰ ਤੁਸੀਂ ਪੰਜ ਮੀਟਰ ਜਾਂ ਦਸ ਮੀਟਰ, ਜਿੰਨਾ ਵੀ ਫੈਬਰਿਕ ਵੱਧ ਤੋਂ ਵੱਧ ਲੈਣਾ ਹੋਵੇ, ਤੁਸੀਂ ਲੈ ਸਕਦੇ ਹੋ। ਪ੍ਰਾਈਸ ਉੱਪਰ ਆਪਾਂ ਨਾਲ ਦੀ ਨਾਲ ਲਗਾਇਆ ਹੁੰਦਾ ਹੈ। ਕੋਈ ਵੀ ਸੂਟ ਤੁਸੀਂ ਪ੍ਰਾਈਸ ਚੈੱਕ ਕਰਕੇ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੋ।
ਅਗਲੇ ਜਿਹੜੇ ਸੂਟ ਹੋਣਗੇ, ਉਹ ਤੁਹਾਨੂੰ ਪਿਓਰ ਮਿਲ ਜਾਏਗਾ ਜੀ ਕਾਟਨ ਵਿੱਚ, ਡਿਜੀਟਲ ਪ੍ਰਿੰਟ ਰਹਿਣਗੇ। ਪ੍ਰਾਈਸ ਆਪਾਂ ਇਹਨਾਂ ਦਾ ਵੀ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਉੱਪਰ ਕੀਤਾ ਹੋਇਆ। ਇਹਨਾਂ ਦੇ ਵਿੱਚ ਵੀ ਕਲਰ ਆਪਸ਼ਨ ਬਹੁਤ ਹੀ ਪਿਆਰੇ, ਗਰਮੀਆਂ ਵਾਸਤੇ ਸਪੈਸ਼ਲ ਸੂਟ ਜਿਹੜੇ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਪ੍ਰਾਈਸ ਚੈੱਕ ਕਰਕੇ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਫੈਬਰਿਕ ਹੋਏਗਾ, ਇਹ ਤੁਹਾਨੂੰ ਸ਼ਰਟ ਮਿਲੇਗੀ ਚਨੌਨ ਦੀ, ਐਮਬ੍ਰੋਇਡਰੀ ਫੁੱਲ ਕੀਤੀ ਗਈ, ਬਾਟਮ ਵੀ ਨਾਲ ਚਨੌਨ ਦੀ ਹੋਏਗੀ। ਬਾਟਮ ਤੇ ਵੀ ਐਮਬ੍ਰੋਇਡਰੀ ਕੀਤੀ ਗਈ ਹੈ। ਪ੍ਰਾਈਸ ਸ਼ਰਟ the and bottom ਦਾ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕਰ ਦਿੱਤਾ ਹੈ। ਕੋਈ ਵੀ ਸੂਟ ਤੁਸੀਂ ਆਰਡਰ ਕਰਵਾਉਣਾ ਹੋਵੇ, ਸੂਟ ਦਾ ਸਕਰੀਨਸ਼ਾਟ ਭੇਜ ਕੇ ਮੇਰੇ WhatsApp number ਤੇ ਆਪਣੇ ਲਈ ਸੂਟ ਬੁੱਕ ਕਰਵਾ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ।